ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ। ਅੱਜ ਦੀ ਵੀਡੀਓ ਆਪਾਂ ਪਿੰਡ ਬਿਲਾਸਪੁਰ ਤੋਂ ਕਵਰ ਕਰਨ ਲੱਗੇ ਜੀ। ਝੋਟੀਆਂ ਦਿਖਾਵਾਂਗੇ ਤੁਹਾਨੂੰ ਪੰਜ, ਦਿਖਾਵਾਂਗੇ ਪੂਰੀਆਂ ਟੌਪ ਦੀਆਂ। ਚਾਰ ਆਪਾਂ ਤੁਹਾਨੂੰ ਮੋਹਰਾ 'ਚ ਪੈਂਦੀਆਂ ਦਿਖਾ ਦਿਆਂਗੇ ਜੀ, ਪੈਂਦੀਆਂ ਨਹੀਂ ਹੈਗੀਆਂ ਮੋਹਰਾ, ਚੰਗੇ ਦੁੱਧ ਰਿਕਾਰਡ ਵਾਲੀਆਂ ਸਾਰੀਆਂ ਹੀ। ਤੇ ਇੱਕ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਵਾਂਗੇ ਨੀਲੀ ਰਾਵੀ ਦਾ ਨਗੀਨਾ। ਠੀਕ ਆ ਜੀ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ ਬੂਟੇ, ਕੀ ਹਾਲ ਆ? ਠੀਕ ਠਾਕ?
ਹੋਰ ਠੀਕ ਠਾਕ ਹੋ ਜੀ?
ਹਾਂਜੀ।
ਘਰ ਪਰਿਵਾਰ ਠੀਕ ਆ?
ਵਧੀਆ ਵੀਰੇ, ਬਹੁਤ ਵਧੀਆ।
ਓਕੇ, ਤੇ ਕਿਵੇਂ ਚੱਲਦਾ ਕੰਮ ਕਾਰ?
ਕੰਮ ਕਿਰਪਾ ਵੀਰੇ ਮਹਾਰਾਜ ਦੀ ਫੁੱਲ।
ਇੱਕ ਵੀਡੀਓ ਕਰੀ ਸੀ ਆਪਾਂ ਕਵਰ, ਹੋ ਗਏ 15 ਕੁ ਦਿਨ, ਕਿਵੇਂ ਰਿਹਾ ਰਿਸਪੌਂਸ ਪਹਿਲਾਂ ਤਾਂ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਓਕੇ ਜੀ, ਤੇ ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ 2 ਆਪਣੇ, ਇੱਕ 9815593135, ਇੱਕ 7986258266।
ਦੂਜਾ ਜੀ? ਇਹ ਦੋਨੇ ਬਾਈ ਦੇ ਕੰਟੈਕਟ ਨੰਬਰ ਆ, ਦੋਨੋਂ ਸਕਰੀਨ ਤੇ ਚੱਲ ਰਿਹਾ, ਬਾਕੀ ਨੋਟ ਕਰ ਲਓ। ਤੇ ਅੱਜ ਆਪਾਂ ਕਿੰਨੇ ਜਾਨਵਰ ਦਿਖਾ ਰਹੇ ਆ ਜੀ?
ਅੱਜ ਵੀਰੇ ਦਿਖਾਵਾਂਗੇ ਆਪਾਂ 5 ਝੋਟੀਆਂ,
ਪੰਜ ਝੋਟੀਆਂ ਦਿਖਾਵਾਂਗੇ।
ਇੱਕ ਗੱਭਣ, 4 ਸੂਈਆਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਨੀਲੀ ਰਾਵੀ ਨਸਲ ਦੇ ਵਿੱਚ ਦੇਖੀ ਜਾਂਦੇ ਆ ਜੀ, ਟੇਢੇ ਕੱਟ ਵਾਲੀ ਆ ਗਈ, ਪ੍ਰੋਪਰ ਬਰੀਡ ਦੇ ਵਿੱਚ ਆ ਗਈ।
ਹਾਂ ਵੀਰੇ,
ਮਗਰ ਕੀ ਆ ਗਿਆ ਪਹਿਲਾਂ ਤਾਂ ਇਹਦੇ ਜੀ?
ਮਗਰੇ ਤੇ ਕਟਾ ਵੀਰੇ।
ਮੇਲ ਕਾਫ ਕੱਟਾ ਆ ਗਿਆ ਜੀ।
ਹਾਂਜੀ,
ਇਹਦਾ ਕੱਟ ਕੁੱਟ ਤੁਹਾਨੂੰ ਮੈਂ ਚੈੱਕ ਕਰਾਉਂਗਾ। ਆਹ ਦੇਖੋ ਜੀ, ਨਾਸ ਦੇਖੋ, ਤੁਹਾਨੂੰ ਪਤਾ ਲੱਗਣਾ। ਤੇ ਜੇ ਆਪਾਂ ਗੱਲ ਕਰ ਲਈਏ ਥਣਾਂ ਦੀ ਸਪੇਸ ਦੀ, ਹਨਾ, ਬਹੁਤ ਹੀ ਜ਼ਿਆਦਾ ਸਪੇਸ ਤੇ ਮੂੰਹੋਂ ਬੋਲਦੀ ਆ, ਬਾਹਲੀਆਂ ਗੱਲਾਂ ਇਹਦੇ ਬੋਲਣ ਦੀ ਲੋੜ ਨਹੀਂ, ਹਨਾ। ਤੇ ਕਿਹੜਾ ਸੂਆ ਜੀ ਇਹ?
ਸੂਆ ਵੀਰੇ ਦੂਜਾ ਇਹਦਾ।
ਦੂਜਾ ਸੂਆ ਆ ਗਈ ਤੇ ਥੱਲੇ HF ਬਹਿਣਾ ਵਰਗੀ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਦੁੱਧ ਕੱਢਿਆ ਫਿਰ ਪਹਿਲੇ ਸੂਏ ਨੇ?
ਪਹਿਲੇ ਸੂਏ ਦਾ ਅਸੀਂ ਵੀਰੇ 13 ਕਿਲੋ ਦੁੱਧ ਦਿੱਤਾ, ਜਾਣੀ ਹੁਣ ਮਿਹਨਤੀ ਵਾਲਾ ਜਿਹੜਾ 15 ਲੀਟਰ ਕੋਈ ਮਿਣ ਕੇ ਲੈ ਜੇ।
ਕਿੰਨੇ ਦਿਨਾਂ ਦਾ ਸੂਆ ਜੀ ਇਹਦਾ?
ਸੂਆ ਹੋ ਗਿਆ 8 ਦਿਨ ਹੋ ਗਏ ਵੀਰੇ ਸੂਈ ਨੂੰ।
ਖੋਲੋ ਜੀ ਇਹਨੂੰ। ਓਕੇ, 15 ਕਿਲੋ ਦੁੱਧ ਹੁਣ ਰੈਡੀ ਮਿਣ ਕੇ ਲਿਜਾ ਸਕਦਾ।
ਹਾਂਜੀ,
ਤੇ ਕਿੱਥੋਂ ਕੁ ਤੱਕ ਜਾ ਸਕਦੀ ਹੈ ਜੀ ਦੁੱਧ ਨੂੰ?
ਦੁੱਧ ਦੇ ਦੂ ਵੀਰੇ, ਹਲੇ ਮੈਲਾ ਮੂਲਾ ਮਾਰਨਾ ਇਹਨੇ, ਦੁੱਧ ਦੇ ਦੂ ਯਾਨੀ 16-17 ਕਿਲੋ।
ਐਸਟੀਮੇਟ ਹੁੰਦਾ। ਓਕੇ ਜੀ, ਜਮਾਂ ਵੀਰੇ ਯਾਰ ਟੇਢੇ ਕੱਟ ਵਾਲੀ ਮਿਲਦੀ ਬਹੁਤ ਘੱਟ ਆ, ਬਰੀਡ ਬਹੁਤ ਚੰਗੀ ਆ।
ਹਾਂਜੀ, ਪਿਓਰ ਨੀਲੀ ਹੈ ਜਿਹੜਾ ਸੀਮ। ਹਾਂਜੀ,
ਬਾਕੀ ਦੀ ਗੱਲ ਮਗਰ ਮੇਲ ਕਾਫ ਕੱਟਾ ਜੀ, ਥਣ ਹਵਾਨੇ ਦੀ ਇੰਨੀ ਕੁ ਚੰਗੀ ਆ। ਤੇ ਜੇ ਆਪਾਂ ਗੱਲ ਕਰ ਲਈਏ ਅਮਰੂਦਾਂ ਦਾ ਬੂਟਾ ਹੀ ਆ, ਸਪੈਦਾ ਜਾਂ ਨਹੀਂ ਹੈਗਾ, ਹਨਾ। ਤੇ ਆਹ ਦੇਖੋ ਜੀ, ਸਾਫ ਸੁਥਰੀ ਬੜੀ ਆ, ਥੱਲਿਓਂ ਕੁਆਲਿਟੀ ਪੂਰੀ ਚੰਗੀ ਆ। ਥਣ ਲੇਵਾ ਨੇੜੇ ਤੋਂ ਕਰਾ ਦਿਆਂ ਚੈੱਕ। ਲੈ ਚਲੋ ਵੀਰੇ। ਆਹ ਦੇਖੋ, ਪਿੱਠ ਪੁੜੇ ਦੀ ਚੰਗੀ ਪ੍ਰੋਪਰ ਬਰੀਡ ਵਾਲੀ ਝੋਟੀ ਆਪਾਂ ਇਹਨੂੰ ਕਹਿ ਸਕਦੇ ਹਾਂ ਜੀ। ਤੇ ਮਧਰੀ ਗੋਡੀ ਦੀ ਹੈਗੀ, ਚੰਗੇ ਵਜਨ ਦੇ ਵਿੱਚ ਆ ਗਈ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ। ਕੀ ਰੇਟ ਆ ਗਿਆ ਜੀ? ਆਜੋ।
ਰੇਟ ਵੀਰੇ ਇਹ ਦੇ ਦਾਂਗੇ ਆਪਾਂ 1,55,000 ਦੀ ਦੇ ਦਾਂਗੇ ਝੋਟੀ।
ਵਾਕਈ ਯਾਰ ਝੋਟੀ ਨੂੰ ਦੇਖ ਕੇ ਮਨ ਖੁਸ਼ ਹੁੰਦਾ, ਹਨਾ।
ਹਾਂਜੀ,
ਉਵੇਂ ਨਹੀਂ ਕੋਈ ਗੱਲ ਹੈਗੀ ਵੀ ਆਪਾਂ ਊਂ ਹੀ ਮਾਰੀ ਜਾਈਏ ਪੰਪ, ਪਰ ਚੀਜ਼ ਜਿਹੜੀ ਹੁੰਦੀ ਆ ਉਹ ਕਹਿਣੀ ਪੈਂਦੀ ਆ, ਹਨਾ। 1,55,000 ਚ ਮਾਨ ਸਨਮਾਨ ਹੋ ਜੂ ਜੀ।
ਹਾਂ ਕਰ ਦਿਆਂਗੇ ਵੀਰੇ, ਮਾਣ ਜ਼ਰੂਰ ਕਰਾਂਗੇ।
ਓਕੇ ਜੀ।
ਬਾਕੀ ਹਲੇ ਵੀਰੇ ਤਕਰੀਬਨ 2:30 2:45 ਹੀ ਵੱਜੇ ਹੋਣਗੇ।
ਹਾਂ, ਉਹ ਦਿਸੀ ਜਾਂਦਾ ਟਾਈਮ ਹੋਇਆ ਤਾਂ ਇਹਨੇ ਬਾਕੀ ਦਾ ਜਿਹੜੀ ਇਹਦੀ ਲੇਵੇ ਦੀ ਫਿਟਿੰਗ ਫੁਟਿੰਗ ਆ, ਅੱਗੇ ਪਿੱਛੇ ਦਾ ਹਵਾਨਾ ਹਨਾ, ਤੇ ਸਾਰੇ ਲੇਖੇ ਮੁੱਕੇ ਵੇ, ਬਾਕੀ ਦੇਖਣ ਵਾਲੇ ਭੈਣ ਭਰਾਵਾਂ ਨੇ ਆਪੇ ਦੇਖ ਲੈਣੀ ਆ।
ਹਾਂਜੀ,
ਤੇ ਹੁਣ 2 ਨੰਬਰ ਜਿਹੜੀ ਮੋਹਰਾ ਚ ਆ ਗਈ ਜੀ।
ਹਾਂਜੀ, ਇਹ ਵੀਰੇ
ਤੇ ਇੱਕ ਹੋਰ ਗੱਲ ਦਾ ਸਿਲੈਕਸ਼ਨ ਬਹੁਤ ਵਧੀਆ ਤੁਹਾਡੀ ਪਸ਼ੂ ਦੀ ਜਿਹੜੀ ਸਿਲੈਕਸ਼ਨ ਆ, ਲੇਵੇ ਦੀ ਫਿਟਿੰਗ ਆ, ਹੋਰ ਥੱਲਿਓਂ ਥਣਾਂ ਦਾ ਗੈਪ, ਸਿੰਗ, ਸਾਰਾ ਕੁਝ ਫਿਰ ਮੇਨਟੇਨ ਦੇਖ ਕੇ ਲੈਣੇ।
ਹਾਂਜੀ, ਹਾਂਜੀ ਹਾਂਜੀ, ਹਾਂਜੀ, ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਓਕੇ, ਖਾਸ ਧਿਆਨ ਰੱਖਦੇ।
ਬਾਕੀ ਹਰਿਆਣੇ ਦੀ ਆ ਬੂਟੇ।
ਹਰਿਆਣੇ ਦੀ। ਓਕੇ, ਕੱਦ ਕਾਠ ਪਲੂਣਾ ਜੀ ਇਹ?
ਨਹੀਂ, ਦੂਜਾ ਸੂਆ ਵੀਰੇ, ਮੂੰਹੋਂ ਛੇ ਦੰਦ ਆ ਤੇ ਲక్ష్ਮੀ ਡੇਅਰੀ ਵਾਲਾ ਸਿਕੰਦਰ ਦੀ ਧੀ ਆਪ ਇਹ।
ਦੂਜਾ ਸੂਆ। ਓਕੇ ਜੀ। ਓਕੇ ਜੀ।
ਹਾਂਜੀ, ਪਲੂਣ ਦਾ ਦੁੱਧ ਤਾਂ 14 ਤੋਂ ਬਾਹਰ ਤੇ ਹੁਣ ਇਹਦਾ ਹਫਤਾ ਕਲੇ ਰਹਿੰਦਾ ਹੈਗਾ।
ਓਕੇ ਜੀ, ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਹਾਂ,
ਚੰਗੀਆਂ ਚੋਂ ਆ ਗਈ ਜੀ। ਬਾਕੀ ਦੀ ਕੱਦ ਕਾਠ ਚੰਗਾ, ਭਾਰ ਪਿੱਛੇ ਥਣਾਂ ਦੀ ਗੱਭਣ ਦੀ ਗਾਰੰਟੀ।
ਉਹਦੀ ਗਾਰੰਟੀ ਵੀਰੇ, ਗਾਰੰਟੀ।
ਕੀ ਮੁੱਲ ਆ ਗਿਆ ਡਾਕਟਰ ਸਾਹਿਬ ਦਾ?
ਮੁੱਲ ਇਹਦਾ 2.25 ਲੱਖ ਰੁਪਈਆ ਕਰਦੇ ਆ ਵੀਰੇ।
ਬਾਕੀ ਦਾ ਜੇ ਕੋਈ ਬੰਦਾ ਕੋਲੇ ਆਊਗਾ, ਐ ਨਹੀਂ ਕਹੂਗਾ ਬਾਈ ਆ ਕੇ ਦਿਖਾਤਾ ਹਨਾ।
ਹਾਂ
ਤੇ ਝੋਟੀ ਪ੍ਰੋਪਰ ਬਰੀਡ ਵਾਲੀ ਹੈ, ਚੀਜ਼ ਚੀਜ਼ ਦਾ ਮੁੱਲ ਆ, ਚੀਜ਼ ਚੀਜ਼ ਦਾ ਜਿਹੋ ਜਿਹਾ ਮਿੱਠਾ ਪਾਈ ਜਾਵਾਂਗੇ, ਗੁੜ ਪਾਈ ਜਾਵਾਂਗੇ, ਉਹੋ ਜਿਹਾ ਮਿੱਠਾ ਇਹਨੇ ਹੋਈ ਜਾਣਾ।
ਬਿਲਕੁਲ ਵੀਰੇ, ਬਿਲਕੁਲ।
ਤੇ ਅੱਜ ਵੀ HF ਬੈੜਾਂ ਵਰਗੀ ਝੋਟੀ ਥੱਲੇ ਤਿਆਰ ਹੋਈ ਹੈ ਜੀ, ਪ੍ਰੋਪਰ ਰਿਕਾਰਡ ਵਾਲੀ ਝੋਟੀ ਆ, ਬਾਇਓ ਡਾਟਾ ਵੀ ਤੁਹਾਨੂੰ ਮਿਲ ਜੂਗਾ ਜਿਹੜਾ ਬੰਦਾ ਸੌਦਾ ਕਰੂ ਹਨਾ।
ਹਾਂਜੀ,
ਆਹ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ, ਚੰਗਾ ਕੱਦ। ਕਿੰਨੇ ਕੁ ਦਿਨ ਕੱਟ ਜੂ? ਆਜੋ ਨਾਲ ਹੀ ਆ ਜਾ ਕਰੋ ਜੀ।
ਦਿਨ ਵੀਰੇ ਹਲੇ ਹਫਤਾ ਪਿਆ ਦਾ,
ਇੱਧਰ ਥੋੜਾ ਹਨੇਰਾ ਪੈਂਦਾ, ਇੱਧਰੋਂ ਇੱਥੋਂ ਕਰੋ ਚੈੱਕ ਹੁਣ।
2 ਦਿਨ ਵੱਧ ਵੀ ਲਿਆ ਸਕਦੀ ਹੈ ਤੇ ਪਹਿਲਾਂ ਵੀ ਸੂ ਸਕਦੀ।
ਤੇ ਦੁੱਧ ਕਿੰਨਾ ਕਹਿ ਕੇ ਦੇ ਦਿਆਂਗੇ ਐਤਕੀ ਫਿਰ?
ਦੁੱਧ ਵੀਰੇ ਆਪਣੇ ਕੋਲ ਖੜੀ ਰਹੀ, ਮਹਾਰਾਜ ਸੁੱਖ ਰੱਖੇ, ਸਵਾ ਸੂ ਕੇ 17-18 ਕਿਲੋ ਚਵਾ ਕੇ ਵੇਚ ਦਿਆਂਗੇ ਜੀ।
ਲੈ ਆਓ ਜੀ, 17 ਤੋਂ 18 ਕਿਲੋ ਦੁੱਧ ਇਹਨੇ ਵਾਕਈ ਦੇਣਾ। ਬਾਕੀ ਦੀ ਗੱਲ ਤੁਹਾਡੀ ਸਮਝ ਕੰਮ ਕਰਦੀ ਹੈ ਵੀ ਤੁਸੀਂ ਕਿੰਨਾ ਕੁ ਦੁੱਧ ਤੋਂ ਲੈ ਸਕਦੇ ਹੋ। ਚਾਰ ਚੁਫੇਰੇ ਦੀ HF ਬੈੜਾਂ ਵਰਗੀ ਹੈ ਜੀ। ਆਹ ਦੇਖੋ ਜੀ, ਥਣ ਭਾਂਡਾ ਕਰੋ ਚੈੱਕ, ਇੱਕ ਨੰਬਰ ਕੁਆਲਿਟੀ ਪੂਰੀ ਚੰਗੀ। 2.25 ਲੱਖ ਰੁਪਏ ਦੇ ਵਿੱਚ ਤੁਹਾਡਾ ਮਾਨ ਸਨਮਾਨ ਜ਼ਰੂਰ ਹੋਣਾ। ਚਾਰ ਚੁਫੇਰੇ ਚਾਰੇ ਪੱਲਿਆਂ ਦੀ ਆਪਾਂ ਤੁਹਾਨੂੰ ਝੋਟੀ ਪੂਰੀ ਦਿਖਾ ਰਹੇ ਆ। ਤੇ ਹੁਣ ਵੀਰੇ ਆਪਾਂ 3 ਨੰਬਰ ਮੋਹਰਾ ਸੂਈ ਸਵਾਈ ਆ ਗਈ, ਕਿੰਨਾ ਦੁੱਧ ਰੈਡੀ ਹੈ ਥੱਲੇ?
ਇਹ ਪਰਸੋਂ ਸੂਈ ਆ ਬੂਟੇ ਵੀਰੇ, ਤੇ ਜਿਹੜੀ ਬੌਲੀ ਇਹਦੀ ਕੋਈ 15 ਲੀਟਰ ਮਿਣਤੀ ਵਾਲੀ ਹੈ ਜੀ ਹੁਣ।
ਅੱਜ ਕਿੱਥੋਂ ਕਿਤੇ ਕਰਜਾਵੜੂ ਜੀ ਦੁੱਧ ਨੂੰ?
ਹਾਂਜੀ, ਇਹਦਾ 18 ਕਿਲੋ ਦਾ ਬੇਸ ਹੀ ਆ ਮੈਂ ਦਾ,
ਆਹ ਦੇਖੋ,
ਆਈ ਇਹ ਵੀ ਉਧਰੋਂ ਆ ਜੀ।
ਬਾਕੀ ਲੇਵੇ ਦੀ ਚੜਾਈ ਚੜੂਈ ਬਹੁਤ ਆ ਹਨਾ।
ਹਾਂਜੀ, ਚੁਆਈ ਭੂਕ ਕਰ ਗਈ, ਪੋਲੀ ਆ, ਮਗਰ ਕੱਟਾ ਵੀਰੇ, ਕਲੀਅਰ ਪਰਸੋਂ ਦੀ ਸੂਈ ਵੀ ਸ਼ਾਮ ਦੀ।
ਤੇ ਚਵਾਈ ਕਿਵੇਂ ਬਾਈ? ਮਗਰ ਕੀ ਆ ਗਿਆ ਜੀ? ਸੂਆ ਕਿਹੜਾ ਹੈ?
ਸੂਆ ਤੀਜਾ ਵੀਰੇ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਚੰਗੀਆਂ ਚੋਂ ਆ ਗਈ ਜੀ। ਬਾਕੀ ਦੀ ਕੱਦ ਕਾਠ ਤੁਹਾਨੂੰ ਕਿਸੇ ਦਾ ਨਹੀਂ ਛੋਟਾ ਮਿਲੂ, ਚੰਗੇ ਕੱਦ ਕਾਠ ਦੇ ਵਿੱਚ ਆ ਗਈਆਂ। ਲੇਵੇ ਦੀ ਜਿਹੜੀ ਹਜੇ ਭਰਨਾ ਇਹਨੇ ਤਾਂ 2.5-3 ਘੰਟੇ ਬਾਕੀ ਪਏ ਆ, ਉਦੋਂ ਨੂੰ ਇਹਨੇ ਚੰਗਾ ਭਰ ਜਾਣਾ ਹਨਾ।
ਹਾਂਜੀ,
ਓਕੇ ਹੈ ਜੀ ਜਮਾ। ਬਾਕੀ ਦੀ ਗੱਲ 15 ਕਿਲੋ ਮਿਣਤੀ ਵਾਲਾ ਦੁੱਧ ਹੈਗਾ, ਤੇ ਚੰਗੇ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਕਿਉਂਕਿ ਪੇਮੈਂਟ ਦੇਣੀ ਆ ਬਾਈ ਜੀ ਅਗਲੇ ਨੇ ਹਨਾ।
ਕੋਈ ਭਰਾ ਮਿਣ ਕੇ ਲਿਆ, ਦੋ ਡੰਗ ਚੋਲੇ, ਤਿੰਨ ਚੋਲੇ। ਹਾਂਜੀ ਹਾਂਜੀ,
ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ, ਥਣ ਹੀ ਦੱਸ ਰਿਹਾ ਵੀ ਇਹਦੀ ਚਬਾਈ ਕਿਹੋ ਜੀ ਹੋਊ।
ਚੁਆਈ ਭੂਕ ਕਰ ਗਈ ਪੋਲੀ ਵੀਰੇ, ਮੈਂ 1.5 ਮਿੰਟ ਦੀ ਚੁਆਈ ਹੈ ਸਾਡੀ।
ਓਕੇ, ਮਿੰਟ ਤੋਂ 1.5 ਮਿੰਟ ਦੇ ਵਿੱਚ ਝੋਟੀ ਚੋ ਕੇ ਬੰਦਾ ਉੱਠ ਸਕਦਾ ਜੀ। ਆਹ ਦੇਖੋ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ ਆ। ਬਾਕੀ ਦੀ ਗੱਲ ਕੁਆਲਿਟੀ ਮੂੰਹੋਂ ਬੋਲਦੀ ਆ, ਕੱਦ ਕਾਠ ਚੰਗਾ। ਤੇ ਕੀ ਰੇਟ ਆ ਗਿਆ ਜੀ ਇਹਦਾ?
ਰੇਟ ਵੀਰੇ ਦਾ 1,65,000 ਰੁਪਇਆ।
1,65,000 ਦੇ ਵਿੱਚੋਂ ਮਾਨ ਸਨਮਾਨ ਹੋ ਜੂ ਜੀ, ਮੌਕੇ ਤੇ ਜ਼ਰੂਰ ਆਏਗਾ, ਇਹਦਾ ਹੋਊਗਾ ਮਾਨ ਸਨਮਾਨ।
ਹਾਂਜੀ, ਜ਼ਰੂਰ ਕਰਾਂਗੇ ਜੀ।
ਚੰਗੀ ਲੇਵੇ ਦੀ ਚੜਾਈ ਚੁੜੀ, ਫਿਟਿੰਗ ਦੇਖੋ ਕਰੋ ਚੈੱਕ ਲੇਵੇ ਦੀ। 3 ਨੰਬਰ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਤੇ ਹੁਣ ਆਪਾਂ ਦਿਖਾਈਏ ਜੀ 4 ਨੰਬਰ।
ਅੱਛਾ ਜੀ, ਜਿਹੜੀ ਆਪਾਂ 4 ਨੰਬਰ ਝੋਟੀ ਦੇਖੀ ਜਾਂਦੇ ਆ ਜੀ।
ਹਾਂ ਵੀਰੇ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਉਹਨੇ 7-8 ਦਿਨ ਵੀਰੇ।
ਤੇ ਲੇਵਾ ਲੂਆ ਫਿਰ ਉਹੀ ਗੱਲ ਆ ਗਈ, ਸਿਲੈਕਸ਼ਨ ਚੰਗੀ ਆ ਤਾਂ ਫਿਰ ਚੰਗਾ ਹੋਣਾ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੜਾ ਸੂਆ ਜੀ?
ਸੂਆ ਉਹਨਾਂ ਨੇ ਦੂਜਾ, ਅੱਗੇ ਤਾਂ ਆਪਾਂ ਤੀਜਾ ਮੰਨ ਕੇ ਲਈਏ ਵੀਰੇ।
ਤੀਜਾ।
ਹੋ ਸਕਦਾ ਦੂਜਾ ਹੀ ਹੋਊ 100%, ਸ਼ਾਇਦ ਜ਼ਰੂਰ ਖੁੱਲਾ।
ਮਗਰ ਕੀ ਆ ਗਿਆ ਜੀ?
ਮਗਰ ਕੱਟਾ ਹੈਗਾ।
ਮਗਰ ਮੇਲ ਕਾਫ ਕੱਟਾ। ਤੇ ਇਹਦੀ ਵੀ ਫਿਰ ਖਰੀਦਦਾਰੀ ਉਧਰ ਦੀ ਵੀ ਹੈ?
ਉਧਰ ਦੀ, ਹਾਂਜੀ।
ਓਕੇ। ਤੇ ਕਿੱਥੋਂ ਕਿਤੇ ਕਰਜਾ ਵੜੂ?
ਇਹਦੇ ਕੋਲੇ 14 ਲੀਟਰ ਵੀ ਮਿਣਤੀ ਵਾਲਾ ਜੀ। ਇਹਦਾ 1.25 ਲੱਖ ਰੁਪਏ ਵੀਰੇ।
ਕਿੱਥੋਂ ਕਿਤੇ ਕਰਜਾ ਵੜੂ ਦੁੱਧ ਨੂੰ?
ਦੁੱਧ ਦੇ ਦੂ ਵੀਰੇ 15 ਤੋਂ ਪਲੱਸ ਦੇ ਹੀ ਦੇਣਾਗਾ ਜੀ।
ਓਕੇ ਜੀ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿਆਂ, ਜਿਹੜੀ ਸਵਾ ਵਾਲੀ ਆ ਉਹਦਾ ਸਵਾ ਹੀ ਮੰਗਿਆ ਜਾਊ ਹਨਾ, ਉਹਦਾ ਨਹੀਂ 2.25 ਮੰਗਿਆ ਜਾਂਦਾ।
ਹਾਂਜੀ। ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਜਿਹੜੀ ਚੀਜ਼ ਆ ਜਿਹੜੀ ਉਹੀ ਗੱਲ, ਗੁੜ ਪਾਉਣ ਨਾਲ ਹੀ ਮਿੱਠਾ ਹੋਣਾ।
ਹਾਂਜੀ।
ਤੇ ਕਿੰਨਾ ਹੁਣ 14 ਜੀ ਇਹ ਥੱਲੇ?
14 ਲੀਟਰ ਮੈਂ ਮਿਣਤੀ ਵਾਲਾ ਲੈ ਜਾ ਕੋਈ ਮਿਣ ਕੇ ਵੀਰੇ।
ਤੇ ਜਾਤ ਬਰੀਡ ਬੜੀ ਚੰਗੀ ਆ ਹਨਾ।
ਹਾਂਜੀ।
ਜਾਤ ਬਰੀਡ ਚੰਗੀ ਆ ਗਈ, ਥਣ ਭਾਂਡੇ ਦੀ ਬੜੀ ਸਾਫ ਸੁਥਰੀ ਆ।
ਥਣ ਸੋਹਣਾ।
ਦੇਖੋ ਜੀ, ਨੇੜ ਤੋਂ ਆਪਾਂ ਤੁਹਾਨੂੰ ਕੈਮਰਾ ਲਾ ਕੇ ਦਿਖਾ ਦਈਏ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਤੇ ਗੈਪ ਤੇ ਲੱਗੇ ਪਿਆ। ਮੋੜ ਲਿਓ ਜੀ। 1,25,000 ਹੈ।
ਹਾਂਜੀ।
ਮਾਨ ਸਨਮਾਨ ਹੋ ਜੂ ਇਹ ਚੋਂ ਵੀ?
ਮਾਣ ਕਰਾਂਗੇ ਵੀਰੇ, ਜ਼ਰੂਰ ਕਰਿਆ।
ਮਗਰ ਆ ਗਿਆ ਮੇਲ ਕਾਫ ਕੱਟਾ, ਸੂਆ ਤੀਜਾ ਜੀ। ਤੇ ਚੰਗੀ ਤੁਹਾਨੂੰ ਝੋਟੀ ਕਵਰ ਕਰਕੇ ਤੇ ਹੁਣ ਬਾਈ ਜਿਹੜੀ ਆਪਾਂ ਲਾਸਟ ਤੇ ਪਲੂਣ ਝੋਟੀ ਦੇਖੀ ਜਾਂਦੇ ਆ।
ਇਹ ਬੂਟੇ ਵੀਰੇ ਪਲੂਣ ਆ, ਪਰਸੋਂ ਸੂਈ ਆ, ਦੋ ਦੰਦ ਆ।
ਓਕੇ, ਦੋ ਦੰਦ ਆ ਗਈ ਜੀ, ਪਰਸੋਂ ਸੂਈ।
ਨਵਾਬ ਦੀ ਆਪ ਆ, ਚਾਹੇ ਕੋਈ DNA ਕਰਵਾ ਲੇਵੇ, ਕੋਈ ਔਲ ਫੌਲ ਨਹੀਂ।
ਤੇ ਅੱਗੇ ਕੀ ਦਿੱਤਾ ਇਹਨੇ ਹੁਣ?
ਇਹ ਕੱਟੀ ਆ ਨਾਗਬੁੱਲ ਦੀ ਜੀ।
ਨਾਗਬੁੱਲ ਦੀ। ਓਕੇ ਜੀ।
ਹਾਂ, ਲਕਸ਼ਮੀ ਡੇਅਰੀ ਫਾਰਮ ਨਾਗਬੁੱਲ ਉਹਦੀ ਹੈ ਜੀ, ਤੇ ਆਪ ਇਹ ਨਵਾਬ ਦੀ ਹੈ ਵੀਰੇ।
ਆਪ ਆ ਗਈ ਨਵਾਬ ਦੀ।
ਦੋ ਦੰਦ, ਕੋਈ ਔਲ ਫੌਲ ਨਹੀਂ, ਸਲੱਗ ਪੂਰੀ ਹੈ ਤੇ 8 ਕਿਲੋ ਬੋਲੀ ਸਟਾਰਟ ਆ ਪਰਸੋਂ ਦੀ ਸੂਈ ਕੋਲੇ।
ਕਿੱਥੋਂ ਕਿਤੇ ਕਰਜਾ ਵੜੂ ਜੀ?
ਦੁੱਧ ਵੀਰੇ, ਦੁੱਧ ਪਲੂਣ ਦੇ ਦੂਗੀ 12 ਕਿਲੋ।
ਹਾਂ, ਦੁੱਧ। ਆ ਦੇਖੋ ਜੀ, ਬੱਚਾ ਮਗਰ ਕੱਟੀ, ਮੇਲ ਕਾਫ, ਫੀਮੇਲ ਕਾਫ ਜੀ।
ਹਾਂਜੀ।
ਆ ਦੇਖੋ, ਬਹੁਤ ਉੱਚੀ ਲੰਮੀ ਕੱਟੀ ਹੈ ਨਾ ਜੀ।
ਹਾਂਜੀ ਹਾਂਜੀ
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਜਾਤ ਬਰੀਡ ਨਹੀਂ ਕਰਦੀ ਜੀ, ਚੰਗੀ ਜਾਤ ਬਰੀਡ ਦੇ ਵਿੱਚ ਆ ਗਈ, ਸਿੰਗੀ ਸੁੰਗੀ ਪ੍ਰੋਪਰ ਚੰਗੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੇ ਨੇ ਗਾਂ ਨੂੰ ਝੋਟੀ ਨੇ।
ਚਲ ਪੁੱਤ,
ਮੂੰਹੋਂ ਕਿਵੇਂ ਜੀ, ਦੋ ਦੰਦ ਹੈ?
ਦੋ ਦੰਦ ਕਨਫਰਮ, ਉਹ ਮੇਰੇ ਦੇਖੇ ਵੇ ਆ।
ਪਰਫਾਰਮ ਪੱਟ ਕੇ ਲੈ ਕੇ ਜਾਇਓ ਜੀ।
ਹਾਂਜੀ।
ਆ ਦੇਖੋ ਜੀ, ਲੈ ਚੱਲਿਓ ਮਾੜੀ ਜੀ ਹੋਰ ਅੱਗੇ, ਤੋਰਾ ਕਰਾ ਦਈਏ ਚੈੱਕ। ਆ ਦੇਖੋ, ਥਣ ਭਾਂਡੇ ਦੀ ਪੂਰੀ ਸਾਫ, ਕਿਉਂਕਿ ਘਰਾਂ ਚੋਂ ਪਸ਼ੂ ਆਉਂਦੇ ਹਨਾ ਸਿੱਧੇ, ਤੇ ਮੂਰੀ ਦੀ ਔਲ ਜ਼ਰੂਰ ਮਾੜੀ ਮੋਟੀ ਬਣਾਉਂਦੇ, ਵੈਸੇ ਚੰਗੀ ਆ ਸਾਰੀ।
ਤੇ ਮੂਰੀ ਅੱਜ ਹੀ ਪਾਈ ਹੈ ਸੰਗਲ ਜੀ ਸੀ। ਹਾਂ,
ਤੇ ਉਹੀ ਲੇਵੇ ਦੀ ਜੱਜਮੈਂਟ 2.5 ਘੰਟੇ ਪੈਂਡਿੰਗ।
ਥਣ ਵੀਰੇ ਬਹੁਤ ਸੋਹਣਾਗਾ।
ਦੂਜਣਾ ਵਰਗਾ ਹਨਾ, ਦੂਜਣਾ ਵਰਗਾ ਥਣ ਆ ਜੀ।
ਹਾਂਜੀ। ਹੌਲੀ ਸਲੋ,
ਆਹ ਦੇਖੋ, ਆਹ ਕਰੋ ਚੈੱਕ, ਥਣ ਭਾਂਡੇ ਦੀ ਚੰਗੀ, ਬਾਕੀ ਦੋ ਦੰਦ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਚੰਗਾ। ਮੋੜ ਲਿਓ ਜੀ। ਮੋੜ ਲਿਓ ਜੀ। ਆਹ ਦੇਖੋ, ਚੰਗੀਆਂ ਚੋਂ ਆਪਾਂ ਇਹਨੂੰ ਕਹਿ ਸਕਦੇ ਹਾਂ, ਕੋਈ ਮਾਈਨਸ ਪੁਆਇੰਟ ਨਹੀਂ ਇਹਦੇ ਵਿੱਚ,
ਕੋਈ ਭਾਲ ਛਾਲ ਨਹੀਂ ਵੀਰੇ, ਕਾਗਜ਼ੀ ਨਿੰਬੂ ਹੀ ਆ ਬਸ।
ਓਕੇ ਸਾਰਾ ਹੁਣ ਤਾਂ।
ਚਵਾਈ ਬੜੀ ਚੰਗੀ।
ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹ ਵੀ ਸਵਾ ਹੀ ਦੇ ਦਾਂਗੇ ਵੀਰੇ।
ਇਹ ਵੀ ਸਵਾ ਦੀ ਆ ਗਈ। ਨਾਗਸੀ ਭਰਾ ਕੋਲੇ ਪੰਜ ਪੰਜੇ ਤੁਹਾਨੂੰ ਚੈੱਕ ਕਰਾਏ ਆ ਜੀ, ਸਾਰੇ ਤੁਹਾਨੂੰ ਟੌਪ ਦੇ ਦਿਖਾਏ, ਚਾਰ ਤੁਹਾਨੂੰ ਮੋਹਰਾ ਹੀ ਦਿਖਾਇਆ, ਪਹਿਲਣ ਝੋਟੀ, ਤੀਜਾ ਸੂਆ, ਦੂਜਾ ਸੂਆ ਤੇ ਦੂਜਾ ਸੂਆ। ਇੱਕ ਤੁਹਾਨੂੰ ਪਿਓਰ ਟੌਪ ਦਾ ਨਗੀਨਾ ਦਿਖਾਤਾ ਨੀਲੀ ਰਾਵੀ ਦੇ ਵਿੱਚ, ਮਗਰ ਆ ਗਿਆ ਮੇਲ ਕਾਫ ਕੱਟਾ ਜੀ। ਪਿੰਡ ਬਿਲਾਸਪੁਰ ਤੋਂ ਵੀਡੀਓ ਕਵਰ ਕੀਤੇ। ਕੰਟੈਕਟ ਨੰਬਰ ਫੇਰ ਬੋਲੋ ਜੀ।
ਨੰਬਰ ਬੋਲੋ ਜੀ।
ਨੰਬਰ ਵੀਰੇ 2 ਆ ਬੂਟੇ, 98157 93135, 89862 58266, ਦੋਨੇ ਹੀ ਚੱਲਦੇ।
ਇਹ ਬਾਈ ਦੇ ਕੰਟੈਕਟ ਨੰਬਰ ਆ। ਜ਼ਿਲ੍ਹਾ ਬਾਈ ਨੂੰ ਆ ਗਿਆ ਮੋਗਾ, ਹਨਾ?
ਹਾਂਜੀ।
ਤੇ ਤਹਿਸੀਲ ਆ ਗਈ ਨਿਹਾਲ ਸਿੰਘ ਵਾਲਾ।
ਹਾਂਜੀ।
ਨੇੜੇ ਆਪਣੇ ਕਿਹੜੇ ਪਿੰਡ ਆ ਗਏ ਜੀ?
ਨੇੜੇ ਆਪਣਾ ਹਾਈਵੇ ਤੇ ਪਿੰਡ ਪੈ ਜਾਂਦਾ, ਇਧਰ ਮਾਛੀ ਗਿਆ ਜੀ, ਇਧਰ ਲਹਾਰਾ, ਸ਼ਿਵਦੀ ਵਾਲੇ ਪਾਸੇ ਤਖਤੂਪੁਰਾ ਸਾਹਿਬ।
ਇਹ ਜਿਹੜਾ ਮੋਗੇ ਤੋਂ ਬਰਨਾਲੇ ਨੂੰ ਹਾਈਵੇ ਜਾਂਦਾ, ਉਹਦੇ ਉੱਪਰ ਪਿੰਡ ਆ ਜੀ।
ਪਿੰਡ ਪੈ ਜਾਂਦਾ। ਹਾਂਜੀ ਹਾਂਜੀ।
ਮਸ਼ਹੂਰ ਪਿੰਡ ਆ ਜੀ, ਵੱਡਾ ਪਿੰਡ ਆ। ਬਿਲਾਸਪੁਰ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਬਾਕੀ ਪੰਜ ਨਗ ਪੰਜੇ ਤੁਹਾਨੂੰ ਚੈੱਕ ਕਰਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।